ਜੈ ਸ਼੍ਰੀ ਰਾਮ ਮੈਂ ਗਗਨ ਪਲਾਇਆ ਉੱਤਰ ਭਾਰਤ ਪ੍ਰੈਜ਼ੀਡੈਂਟ ਬਜਰੰਗ ਦਲ ਹਿੰਦੁਸਤਾਨ ਨੂੰ ਜਿਹੜਾ ਕਿ ਅੱਜ ਤੇ ਸ਼ਰਮਾ ਜੀ ਨੂੰ ਜਿਹੜਾ ਕਿ ਸਿਟੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਬਜਰੰਗ ਦਲ ਹਿੰਦੁਸਤਾਨ ਵੱਲੋਂ ਸਾਡੀ ਟੀਮ ਵੱਲੋਂ ਜਿਹੜਾ ਕਿ ਆਪਣੇ ਜੇ ਚੰਦਰਕਾਂਤ ਮਾਇਨ ਜੀ ਜਿਹੜੇ ਪੰਜਾਬ ਪ੍ਰਧਾਨ ਉਹਨਾਂ ਇਸਾਈ ਟੀਮ ਉਹਨਾਂ ਨੇ ਆਪਣੀ ਜ਼ਿਲ੍ਹੇ ਦੀ ਟੀਮ ਜਰੀਏ ਤਿਆਰ ਕਰ ਰਹੇ ਨੇ ਜਿਹੜੇ ਹਰ ਜ਼ਿਲ੍ਹੇ ਦੇ ਵਿੱਚ ਜਾ ਜਾ ਕੇ ਉਹਨਾਂ ਨੂੰ ਤਿਆਰ ਕਰ ਰਹੇ ਨੇ ਜਿਹੜਾ ਕਿ ਆਪਾਂ ਸਨਾਪਨਧਰਮ ਦਾ ਜੀ ਕੰਮ ਕਰਨਾ ਆਪਾਂ ਜਿਹੜਾ ਕਿ ਸਾਰੀ ਜ਼ਿੰਮੇਵਾਰੀਆਂ ਆਪਾਂ ਇਹ ਦਿੱਤੀਆਂ ਨੇ ਜਿਹਦੀ ਕਿ ਲੋਕੀ ਗਾਇਆਂ ਜਿਹੜੀਆਂ ਕੀ ਲੈ ਕੇ ਜਾ ਰਹੇ ਨੇ ਆਪਾਂ ਉਸ ਚੀਜ਼ਾਂ ਦਾ ਵੀ ਆਪਾਂ ਕਰਨੇ ਵੀ ਜੋ ਸਾਡੀ ਮਾਤਾ ਹੈ ਆਪਾਂ ਉਹਦੇ ਅਕੋਰਡਿੰਗ ਆਪਾਂ ਇੱਕ ਸੇਵਾ ਕਰਦੇ ਆ ਤੇ ਆਪਾਂ ਉਸ ਚੀਜ਼ ਤੋਂ ਵੀ ਆਪਾਂ ਸਾਰਿਆਂ ਨੂੰ ਇੱਕ ਨਸ਼ੇ ਵਿੱਚ ਜਿਹੜੇ ਕਿ ਨਸ਼ੇ ਦੇ ਵਿੱਚ ਲੋਕੀ ਜਾ ਰਹੇ ਨੇ ਆਪਾਂ ਉਹਨਾਂ ਨੂੰ ਨਸ਼ੇ ਤੋਂ ਦੂਰ ਕਰਾ ਰਹੇ ਆ ਉਹ ਬੰਦਿਆਂ ਨੂੰ ਸਾਰੇ ਸੰਗਠਨ ਦੇ ਨਾਲ ਆਪਾਂ ਜੋੜ ਰਹੇ ਆ ਜੈ ਸ਼੍ਰੀ ਰਾਮ ਜੀ ਮੇਰਾ ਨਾਮ ਚੰਦਰ ਕੰਧਮਾ ਹਜੇ ਨਾ ਮੇਰੇ ਕੋਲ ਪੰਜਾਬ ਪ੍ਰਧਾਨ ਦੀ ਜ਼ਿੰਮੇਵਾਰੀ ਆ ਭੈਰੰਗ ਦਲ ਹਿੰਦੁਸਤਾਨ ਦੇ ਵਿੱਚ ਅੱਜ ਅਸੀਂ ਗੁਰਦਾਸਪੁਰ ਕੋਰਟ ਕੰਪਲੈਕਸ ਦੇ ਵਿੱਚ ਇਕੱਠੇ ਹੋਏ ਹਾਂ ਸਾਡੇ ਸਾਥੀ ਨੇ ਹਿਤੇਸ਼ ਸ਼ਰਮਾ ਜੀ ਐਡਵੋਕੇਟ ਜੀ ਅਸੀਂ ਇਹਨਾਂ ਨੂੰ ਅੱਜ ਗੁਰਦਾਸਪੁਰ ਦੇ ਵਿੱਚ ਭੈਰੰਗ ਦਲ ਹਿੰਦੁਸਤਾਨ ਦੇ ਸੰਗਠਨ ਦੇ ਵਿੱਚ ਅਸੀਂ ਇਹਨਾਂ ਨੂੰ ਸੀਟੀ ਪ੍ਰਧਾਨ ਦੀ ਜਿਮੇਤ ਦਿੱਤੀ ਆ ਔਰ ਮੈਨੂੰ ਆਸਾ ਹੈ ਕਿ ਗੁਰਦਾਸਪੁਰ ਸ਼ਹਿਰ ਦੀ ਜੋ ਟੀਮ ਬਹੁਤ ਜਲਦੀ ਆਪਣੀ ਨਿਯੁਕਤ ਕਰ ਲੈਣਗੇ ਔਰ ਹਿੰਦੂ ਸਮਾਜ ਲਈ ਗਤੀਵਿਧੀਆਂ ਨੂੰ ਅੱਗੇ ਵਧਾਉਣ ਲਈ ਸਾਡਾ ਸਾਥ ਦੇਣਗੇ ਮੇਰਾ ਨਾਮ ਹੈ ਐਡਵੋਕੇਟ ਤੇਸ਼ ਸ਼ਰਮਾ ਜੀ ਮੈਨੂੰ ਅੱਜ ਭੈਰੰਗ ਦਲ ਹਿੰਦੁਸਤਾਨ ਚ ਗੁਰਦਾਸਪੁਰ ਦਾ ਮੈਂ ਤੇਜ਼ ਲੁਤਾਨਵਾਦ ਕਰਦਾ ਆਪਣਾ ਚੰਦਰ ਗਾਂਧੂ ਦਾ ਦਾ ਸਾਰੇ ਟੀਮ ਮੈਂਬਰ ਦਾ ਜੀ ਇਹਨਾਂ ਨੇ ਮੈਨੂੰ ਜਿੰਮੇਵਾਰੀ ਦਿੱਤੀ ਹੈ ਜੀ ਮੇਰਾ ਇਹ ਮੋਟੀਵੇਰੇਗਾ ਕਿ ਅੱਗੇ ਹੋਣ ਵਾਲੀ ਜਿੰਨੀਆਂ ਵੀ ਮੀਟਿੰਗਾਂ ਹੋਣਗੇ ਉਹ ਚ ਇਨੀਸ਼ੀਏਟ ਲੈ ਜਾਣਗੇ ਤੇ ਆਪਣੀ ਦੂਸਰ ਘੰਟਨ ਨੂੰ ਵਾਤ ਵਾਤ ਚੜਾਵਟ ਆ ਜਾਏਗਾ ਜੈ ਸ਼੍ਰੀ ਰਾਮ